ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤਸਵੀਰਾਂ ਟੀਮ ਮਾਲਵਾ ਤੁਹਾਨੂੰ ਮਾਰਕਿਟ ਕਮੇਟੀ ਭਵਾਨੀਗੜ ਦੀਆਂ ਦਿਖਾ ਰਹੀ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸੂਬਾ ਸਰਕਾਰ ਵੱਲੋਂ ਪਿਛਲੇ ਸਮੇਂ ਦੇ ਅੰਦਰ ਪੰਜਾਬ ਦੇ ਮਾਰਕੀਟ ਕਮੇਟੀ ਦੇ ਚੇਅਰਮੈਨਾਂ ਦੀ ਜੋ ਲਿਸਟ ਜਾਰੀ ਹੁੰਦੀ ਹੈ ਤੇ ਉਸ ਲਿਸਟ ਅਨੁਸਾਰ ਜ਼ਿਲ੍ਹਾ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ ਦੀ ਮਾਰਕੀਟ ਕਮੇਟੀ ਦੇ ਚੇਅਰਮੈਨ ਤਸਵੀਰਾਂ ਦੇ ਵਿੱਚ ਤੁਹਾਨੂੰ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਦੇ ਨਾਲ ਨਜ਼ਰ ਆ ਰਹੇ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਗਸੀਰ ਸਿੰਘ ਜੱਗਾ ਝਨੇੜੀ ਜੋ ਕਿ ਉਸ ਲਿਸਟ ਦੇ ਵਿੱਚ ਨਾਮ ਸ਼ਾਮਲ ਸੀ ਤੇ ਅੱਜ ਉਹਨਾਂ ਨੂੰ ਕੁਰਸੀ ਤੇ ਬਿਠਾਉਣ ਦੇ ਲਈ ਵੱਡੇ ਪੱਧਰ ਤੇ ਸੂਬੇ ਦੇ ਆਗੂ ਪਹੁੰਚ ਰਹੇ ਨੇ ਤੇ ਹੁਣ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਪਹੁੰਚੇ ਨੇ, ਕਿਉਂਕਿ ਸਵੇਰੇ ਹੀ ਜੋ 9, 9:30 ਵਜੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਨੇ ਜਿਹੜੇ ਉਹ ਪਾਏ ਜਾਣੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਆਪ ਆਗੂ ਵੀ ਪੁੱਜਣੇ ਸ਼ੁਰੂ ਹੋ ਗਏ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸਟੇਜ ਦੀ ਜੋ ਸਟੇਜ ਸਕੱਤਰ ਦੀ ਭੂਮਿਕਾ ਉਚੇਚੇ ਤੌਰ ਤੇ ਸਰਪੰਚ ਜਸਪਾਲ ਸਿੰਘ ਮਟਰਾ ਜੀ ਨਿਭਾ ਰਹੇ ਨੇ ਤੇ ਉਹਨਾਂ ਤੋਂ ਇਲਾਵਾ ਸਰਪੰਚ ਕਰਨੈਲ ਸਿੰਘ, ਟਰੱਕ ਯੂਨੀਅਨ ਭਵਾਨੀਗੜ੍ਹ ਦੇ ਸਾਬਕਾ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ, ਉਹਨਾਂ ਦੇ ਨਾਲ ਲਖਵਿੰਦਰ ਸਿੰਘ ਬਹਿਲਾ ਅਤੇ ਮੌਜੂਦਾ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ, ਆੜ੍ਹਤੀ ਐਸੋਸੀਏਸ਼ਨ ਭਵਾਨੀਗੜ੍ਹ ਦੇ ਪ੍ਰਧਾਨ ਪ੍ਰਦੀਪ ਮਿੱਤਲ, ਬਲਾਕ ਪ੍ਰਧਾਨ ਸੁਖਮਨ ਸਿੰਘ ਬਲਦੀਆ, ਨਾਭਾ ਤੋਂ ਆਪ ਆਗੂ ਜੱਸੀ ਸੋਹੀਆਂ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਪੰਚ ਸਰਪੰਚ ਹਾਜ਼ਰੀ ਲਵਾ ਰਹੇ ਨੇ।
ਸਾਡੇ ਚੇਅਰਮੈਨ ਸਾਹਿਬ,
ਸੋ ਅੱਜ ਮਾਰਕੀਟ ਕਮੇਟੀ ਦੀ ਕੁਰਸੀ ਨੂੰ ਚੇਅਰਮੈਨ ਆ ਜਿਹੜਾ ਉਹ ਮਿਲ ਗਿਆ ਤੇ ਅੱਜ ਬਿਠਾ ਦਿੱਤੇ ਜਾਣਗੇ। ਸੋ ਤੁਹਾਨੂੰ ਜਾਣਕਾਰੀ ਦਈਏ ਕਿ ਵੱਡੇ ਆਗੂਆਂ ਨੇ ਪਹੁੰਚਣਾ ਹੈ। ਮਾਰਕੀਟ ਕਮੇਟੀ ਭਵਾਨੀਗੜ੍ਹ ਵਿਖੇ ਸੂਬੇ ਦੇ ਪ੍ਰਧਾਨ ਅਮਨ ਅਰੋੜਾ ਦੇ ਆਉਣ ਦੀਆਂ ਵੀ ਕਨਸੂਮਾਂ ਸੀ। ਉੱਥੇ ਹੀ ਹੋਰ ਵੱਡੇ ਆਗੂਆਂ ਨੇ ਜੋ 3 ਕੁ ਵਜੇ ਦਾ ਟਾਈਮ ਜਿਹੜਾ ਦਿੱਤਾ ਗਿਆ ਹੈ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਵੱਡੀ ਗਿਣਤੀ ਦੇ ਵਿੱਚ ਆਪ ਆਗੂ ਪਹੁੰਚੇ ਨੇ ਤੇ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਉਹਨਾਂ ਦਾ ਸਨਮਾਨ ਵੀ ਕੀਤਾ ਜਾ ਰਿਹਾ ਤੇ ਉੱਥੇ ਹੀ ਸ਼ਹਿਰ ਦੀਆਂ ਵੱਖ-ਵੱਖ ਸੰਸਥਾਵਾਂ ਵੱਲੋਂ ਨਵੇਂ ਚੇਅਰਮੈਨ ਨੂੰ ਵੀ ਸਨਮਾਨ ਕੀਤਾ ਜਾ ਰਿਹਾ ਹੈ, ਲੋਈ ਦੇ ਕੇ ਜੋ ਸਨਮਾਨ ਕੀਤਾ ਜਾ ਰਿਹਾ ਹੈ। ਸੋ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਵੀ ਅੱਜ ਮੁਬਾਰਕਬਾਦ ਦਿੱਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਸਿੱਧੀਆਂ ਦੇਖ ਰਹੇ ਹੋ, ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ। ਹਲਕਾ ਵਿਧਾਇਕ ਵਿਚਾਰ ਸਾਂਝੇ ਕਰ ਰਹੇ ਨੇ ਤੇ ਮੁਬਾਰਕਬਾਦ ਨਵੇਂ ਚੇਅਰਮੈਨ ਜਗਸੀਰ ਸਿੰਘ ਜੱਗਾ ਝਨੇੜੀ ਨੂੰ ਦਿੱਤੀ ਜਾ ਰਹੀ ਹੈ।
ਉਸੇ ਤਰ੍ਹਾਂ ਅੱਜ ਸਾਡੇ ਭਰਾ ਨੂੰ ਵੀ ਘਰੇ ਬੈਠੇ ਨੂੰ ਮਾਰਕੀਟ ਕਮੇਟੀ ਦੀ ਚੇਅਰਮੈਨੀ ਜਿਹੜੀ ਮਿਲੀ ਹੈ, ਔਰ ਇਹ ਸਾਰਾ ਕੁਝ ਆਮ ਆਦਮੀ ਪਾਰਟੀ ਦੇ ਵਿੱਚ ਹੀ ਸੰਭਵ ਹੈ।
ਵੱਡੀ
ਸੋ ਸਾਨੂੰ ਖੁਸ਼ੀ ਹੈ ਕਿ ਅਸੀਂ ਇਹੋ ਜਿਹੀ ਪਾਰਟੀ ਦੇ ਨਾਲ ਰਲ ਕੇ ਮਿਲ ਕੇ ਅੱਜ ਸੇਵਾ ਕਰ ਰਹੇ ਹਾਂ, ਜਿਹਦੇ ਵਿੱਚ ਆਮ ਘਰਾਂ ਦੇ ਧੀਆਂ ਪੁੱਤਾਂ ਦੀ ਮਿਹਨਤ ਦਾ ਜਿਹੜਾ ਮੁੱਲ ਪੈਂਦਾ ਹੈ।
ਸਮਾਂ ਮੁੜ ਦੁਪਹਿਰ ਦੇ 3 ਵਜੇ ਦਾ ਤੇ ਤਸਵੀਰਾਂ ਤੁਹਾਨੂੰ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਪਹੁੰਚੇ ਨੇ ਤੇ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਉਹਨਾਂ ਨੂੰ ਬੁੱਕੇ ਦੇ ਕੇ ਜੀ ਆਇਆਂ ਕਹਿ ਰਹੇ ਨੇ ਤੇ ਉੱਥੇ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਸਲਾਮੀ ਦਿੱਤੀ ਜਾ ਰਹੀ ਹੈ। ਐਸਪੀ ਸਾਹਿਬ ਮੌਕੇ ਤੇ ਮੌਜੂਦ ਨੇ, ਡੀਐਸਪੀ ਭਵਾਨੀਗੜ੍ਹ ਅਤੇ ਥਾਣਾ ਭਵਾਨੀਗੜ੍ਹ ਦੇ ਮੁਖੀ ਮੌਜੂਦ ਨੇ। ਸੋ ਸਲਾਮੀ ਦਿੱਤੀ ਜਾ ਰਹੀ ਹੈ ਕੁਲਤਾਰ ਸਿੰਘ ਸੰਧਵਾਂ ਜੀ, ਸਪੀਕਰ ਵਿਧਾਨ ਸਭਾ। ਉੱਥੇ ਹੀ ਅੱਜ ਤਸਵੀਰਾਂ ਤੁਸੀਂ ਦੇਖੋਗੇ ਕਿ ਵੱਡੇ ਆਗੂ ਅੱਜ ਭਵਾਨੀਗੜ੍ਹ ਦੇ ਅੰਦਰ ਨਜ਼ਰ ਆਉਣਗੇ। ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਵਧਾਈ ਦੇ ਪਾਤਰ ਨੇ, ਜੋ ਅੱਜ ਮਾਰਕੀਟ ਕਮੇਟੀ ਭਵਾਨੀਗੜ੍ਹ ਵਿਖੇ ਇਸ ਤਾਜਪੋਸ਼ੀ ਸਮਾਗਮ ਮੌਕੇ ਵੱਡੇ ਆਗੂ ਨੂੰ ਇੱਥੇ ਲੈ ਆਏ ਨੇ ਤੇ ਉੱਥੇ ਹੀ ਮੈਂਬਰ ਪਾਰਲੀਮੈਂਟ ਵੀ ਨਜ਼ਰ ਆ ਰਹੇ ਨੇ ਮੀਤ ਹੇਅਰ ਜੀ, ਤੇ ਉਹਨਾਂ ਦੇ ਨਾਲ ਵਰਿੰਦਰ ਗੋਇਲ ਜੀ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ। ਜਗਸੀਰ ਸਿੰਘ ਜੱਗਾ ਝਨੇੜੀ, ਜੋ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ, ਅੱਜ ਤਾਜਪੋਸ਼ੀ ਸਮਾਗਮ ਤੇ ਉਚੇਚੇ ਤੌਰ ਤੇ ਪੰਜਾਬ ਸਰਕਾਰ ਦੇ ਵੱਡੇ ਆਗੂਆਂ ਦਾ ਜਮਾਵੜਾ ਜੋ ਤੁਸੀਂ ਦੇਖ ਰਹੇ ਹੋ, ਵੱਡੇ ਆਗੂ ਪਹੁੰਚੇ ਨੇ ਤੇ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਨੇ ਸਰਪੰਚ ਜਸਪਾਲ ਸਿੰਘ ਮਟਰਾਂ ਜੀ, ਕਰਨੈਲ ਸਿੰਘ ਮਾਝੀ, ਟਰੱਕ ਯੂਨੀਅਨ ਭਵਾਨੀਗੜ੍ਹ ਦੇ ਸਾਬਕਾ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ, ਉਹਨਾਂ ਦੇ ਨਾਲ ਜਤਿੰਦਰ ਸਿੰਘ ਵਿੱਕੀ ਬਾਜਵਾ ਮੌਜੂਦਾ ਪ੍ਰਧਾਨ ਨੇ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ, ਬਲਾਕ ਪ੍ਰਧਾਨ ਸੁਖਮਨ ਬਲਦੀਆ ਤੋਂ ਇਲਾਵਾ ਜੱਗੀ ਸੋਹੀਆਂ ਵੀ ਅੱਜ ਆ ਕੇ ਗਏ ਨੇ ਤੇ ਲਖਵਿੰਦਰ ਸਿੰਘ ਮਹਿਲਾ ਉਹ ਵੀ ਮੌਜੂਦ ਨੇ। ਉੱਥੇ ਹੀ ਨਗਰ ਕੌਂਸਲ ਭਵਾਨੀਗੜ੍ਹ ਦੇ ਪ੍ਰਧਾਨ ਨਰਿੰਦਰ ਸਿੰਘ ਔਜਲਾ ਹਾਕੀ ਉਹ ਵੀ ਮੌਜੂਦ ਨੇ। ਸੋ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ।
ਨੇ ਉੱਥੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਇਹ ਬਹੁਤ ਵੱਡੀ ਸੇਵਾ ਬਖਸ਼ੀ ਹੈ ਇਹ ਕਿਸਾਨੀ ਦੀ, ਮਜ਼ਦੂਰਾਂ ਦੀ, ਕਾਰੋਬਾਰੀਆਂ ਦੀ, ਜਿਹਦੇ ਨਾਲ ਪੰਜਾਬ ਨੇ ਅੱਗੇ ਵਧਣਾ ਹੈ। ਸੋ ਪੰਜਾਬ ਦਾ ਜਿਹੜਾ ਤਰੱਕੀ ਦਾ ਰਾਹ ਸਾਡੇ ਖੇਤਾਂ ਵਿੱਚ ਹੀ ਜਾਂਦਾ ਹੈ। ਸੋ ਜਿਹੜੇ ਖੇਤ ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਹੈ, ਸਾਡੇ ਕਿਸਾਨ ਹੈ, ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਉਦਯੋਗ ਹੈ, ਉਹਨਾਂ ਨੂੰ ਸੁਚਾਰੂ ਢੰਗ ਨਾਲ ਬਿਨਾਂ ਕਿਸੇ ਰੋਕ ਟੋਕ ਦੇ ਚਲਾਉਣ ਦੇ ਲਈ ਗੁਰੂ ਸਾਹਿਬ ਇਹਨਾਂ ਨੂੰ, ਸਰਦਾਰ ਜਗਸੀਰ ਸਿੰਘ ਝਨੇੜੀ ਹੋਣਾਂ ਨੂੰ ਸਸ਼ਕਤ ਕਰਨ, ਇਹਨਾਂ ਦੇ ਸਿਰ ਤੇ ਹੱਥ ਰੱਖਣ, ਕਿਰਪਾ ਕਰਨ ਇਹਨਾਂ ਤੇ। ਬਹੁਤ ਬਹੁਤ ਵਧਾਈ, ਬਹੁਤ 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 ਵਧਾਈ।
ਦੇਖੋ ਜੀ, ਮੈਂ ਸਾਡੇ ਭਰਾ ਜਗਸੀਰ ਸਿੰਘ ਹੁਣਾਂ ਨੂੰ ਜਿੱਥੇ ਬਹੁਤ ਵਧਾਈ ਦੇਣਾ, ਉੱਥੇ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਨੌਜਵਾਨ ਭਰਾ ਨੂੰ ਜਿਹੜਾ ਮਾਰਕੀਟ ਕਮੇਟੀ ਦਾ ਚੇਅਰਮੈਨ ਲਾ ਕੇ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਮੌਕਾ ਉਹ ਦਿੱਤਾ।
ਸਰ, ਉੱਚੀ ਬੋਲੋ ਥੋੜ੍ਹਾ ਜਿਹਾ।
ਸੋ ਅੱਜ ਮੈਂ ਇੱਥੇ ਆਇਆ। ਇਸ ਤੋਂ ਪਹਿਲਾਂ ਵੀ ਪੂਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ, ਸਾਡੇ ਬਰਨਾਲੇ ਜ਼ਿਲ੍ਹੇ 'ਚ ਵੀ, ਹੋਰ ਜ਼ਿਲ੍ਹਿਆਂ 'ਚ ਵੀ ਕਈ ਜਗ੍ਹਾ ਜਿਹੜੇ ਸਾਡੇ ਨਵੇਂ ਚੇਅਰਮੈਨ ਲੱਗੇ ਆ, ਉਹਨਾਂ ਨੂੰ ਜਾ ਕੇ ਵਧਾਈ ਦੇਣ ਦਾ ਜਿਸ ਦਿਨ ਕੁਰਸੀ ਤੇ ਬੈਠੇ ਸੀ ਉਸ ਦਿਨ ਮੌਕਾ ਮਿਲਿਆ। ਤੇ ਸਾਰੇ ਕਿਤੇ ਮੈਨੂੰ ਖੁਸ਼ੀ ਹੈ ਕਿ ਉਹ ਸਾਥੀ ਕਹਿ ਲਓ ਵੀ ਜਿਨ੍ਹਾਂ ਨੇ ਬੜਾ ਕੰਮ ਕੀਤਾ ਪਾਰਟੀ ਦੇ ਲਈ, ਪਾਰਟੀ ਨੂੰ ਇੱਥੋਂ ਤੱਕ ਲਿਆਉਣ ਲਈ ਜਾਂ ਸਰਕਾਰ ਬਣਾਉਣ 'ਚ ਬਹੁਤ ਵੱਡਾ ਸਹਿਯੋਗ ਜਿਨ੍ਹਾਂ ਦਾ ਹੈ, ਉਹ ਸਾਰੇ ਲੋਕ ਅੱਜ ਜਿਹੜੇ ਕੁਰਸੀਆਂ ਤੇ ਬੈਠ ਰਹੇ ਆ। ਸੋ ਬੜੀ ਖੁਸ਼ੀ ਹੈ ਕਿ ਭਰਾ ਨੂੰ ਅੱਜ ਜਿਹੜੀ ਚੇਅਰਮੈਨੀ ਜਿਹੜੀ ਹੈ ਉਹ ਦਿੱਤੀ ਗਈ ਹੈ ਤੇ ਬੜੀਆਂ ਉਮੀਦਾਂ ਲੋਕਾਂ ਦੀਆਂ ਸਾਡੇ ਤੋਂ ਵੀ ਨੇ ਤੇ ਜਿਹੜੇ ਚੇਅਰਮੈਨ ਬਣਦੇ ਆ ਉਹਨਾਂ ਤੋਂ ਵੀ ਜਿਹੜੇ ਨਾਲ ਦੇ ਸਾਥੀ ਜਾਂ ਜਿਹੜੇ ਮੰਡੀਆਂ ਦਾ ਕੰਮ ਚਲਾਉਣਾ, ਕਿਸਾਨਾਂ ਦੀ ਫਸਲਬਾੜੀ ਦਾ ਕੰਮ ਚਲਾਉਣਾ, ਸਾਰਿਆਂ ਨੂੰ ਬੜੀਆਂ ਉਮੀਦਾਂ ਹੁੰਦੀਆਂ। ਸੋ ਜੋ ਇਹਨਾਂ ਦੀ ਕੁਰਸੀ ਦੀਆਂ ਡਿਊਟੀਆਂ ਨੇ, ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਉਹਨਾਂ ਨੂੰ ਠੀਕ ਤਰੀਕੇ ਨਾਲ ਲੋਕਾਂ ਦੀਆਂ ਉਮੀਦਾਂ ਮੁਤਾਬਕ ਜਿਹੜੀਆਂ ਨਿਭਾਉਣ ਤੇ ਅੱਗੇ ਤੋਂ ਵੀ ਜਿਹੜਾ ਇਸੇ ਤਰ੍ਹਾਂ ਜਿਹੜੀ ਇਹ ਲੋਕਾਂ ਦੀ ਸੇਵਾ ਵੀ ਕਰਦੇ ਰਹਿਣ ਤੇ ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀ ਜਿਹੜੀ ਆਉਣ ਵਾਲੇ ਸਮੇਂ 'ਚ ਬਖਸ਼ੇ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਨਵੇਂ ਨਿਯੁਕਤ ਹੋਏ ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਵੱਡੇ ਭਰਾ ਜਗਸੀਰ ਸਿੰਘ ਝਨੇੜੀ, ਉਹਨਾਂ ਨੂੰ ਮੈਂ ਵਧਾਈ ਦਿੰਦੀ ਹਾਂ ਤੇ ਅੱਜ ਉਹਨਾਂ ਦੇ ਅਹੁਦਾ ਸੰਭਾਲਣ ਦੇ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਮਾਣਯੋਗ ਸਪੀਕਰ ਪੰਜਾਬ ਵਿਧਾਨ ਸਭਾ ਸ਼੍ਰੀ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ। ਨਾਲ ਹੀ ਸਾਡੇ ਮੰਤਰੀ ਵਰਿੰਦਰ ਗੋਇਲ ਜੀ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਦੀ ਹਾਂ ਤੇ ਨਾਲ ਹੀ ਸਾਡੇ ਮੈਂਬਰ ਪਾਰਲੀਮੈਂਟ ਸੰਗਰੂਰ ਸ਼੍ਰੀ ਮੀਤ ਹੇਅਰ ਜੀ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੀ ਹਾਂ। ਸੋ ਅੱਜ ਸਾਰੇ ਹਾਜ਼ਰੀਨ ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨਾਂ ਦੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਅਹੁਦਾ ਸੰਭਾਲਣ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ ਗਈ ਹੈ। ਸੋ ਮੈਂ ਵਧਾਈ ਦਿੰਦੀ ਹਾਂ ਤੇ ਆਸ ਕਰਦੀ ਹਾਂ ਕਿ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਜਿਹੜਾ ਇਹ ਆਪਣੇ ਨਾਲ ਜੁੜੇ ਹੋਏ ਲੋਕ, ਚਾਹੇ ਮਜ਼ਦੂਰ ਨੇ, ਚਾਹੇ ਕਿਸਾਨ ਨੇ, ਚਾਹੇ ਆੜ੍ਹਤੀਏ ਨੇ, ਹਰ ਇੱਕ ਵਰਗ ਦੇ ਲੋਕ ਜਿਹੜੇ ਇਸ ਅਦਾਰੇ ਦੇ ਨਾਲ, ਮਾਰਕੀਟ ਕਮੇਟੀ ਨਾਲ ਜੁੜੇ ਹੋਏ ਨੇ, ਉਹਨਾਂ ਦੇ ਜਿਹੜੇ ਕੰਮ ਨੇ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ, ਕੋਈ ਅਟਕਣਾਂ ਨੇ, ਉਹਨਾਂ ਨੂੰ ਸੁਚਾਰੂ ਢੰਗ ਦੇ ਨਾਲ ਜਿਹੜਾ ਦੂਰ ਕਰਨਗੇ। Thank you.
Party high command ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮਾਰਕੀਟ ਕਮੇਟੀ ਦੇ ਚੇਅਰਮੈਨ ਦੇ ਕੇ ਨਿਵਾਜਿਆ। ਮੈਂ ਇੱਥੇ ਆਏ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ, ਕੈਬਨਿਟ ਮੰਤਰੀ ਨਰਿੰਦਰ ਗੋਇਲ ਜੀ, ਕੁਲਤਾਰ ਸੰਧਵਾਂ ਜੀ ਸਪੀਕਰ ਸਾਹਿਬ, ਐਮਐਲਏ ਸਾਹਿਬ ਨਰਿੰਦਰ ਕੌਰ ਭਰਾ ਜੀ ਪਹੁੰਚੇ ਨੇ। ਇਹਨਾਂ ਨੇ ਮੇਰੀ ਹੌਸਲਾ ਅਫਜ਼ਾਈ ਵਧਾਈ ਹੈ। ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ।